ਸੰਸਦ ਵਿਰੋਧੀ ਧਿਰ ਦੇ ਨੇਤਾ ਰਾਹੁਲ ਗਾਂਧੀ ਨੇ ਬਜਟ ਤੇ ਭਾਸ਼ਣ ਦਿੰਦੇ ਹੋਏ ਕੇਂਦਰ ਸਰਕਾਰ ਤੇ ਜੰਮ ਕੇ ਨਿਸ਼ਾਨਾ ਸਾਧਿਆ। ਰਾਹੁਲ ਗਾਂਧੀ ਨੇ ਕਿਹਾ ਕਿ ਕੇਂਦਰ ਸਰਕਾਰ ਹਰ ਕਿਸੇ ਨੂੰ ਚੱਕਰਵਿਊ ਵਿੱਚ ਫਸਾਉਣ ਦਾ ਕੰਮ ਕਰ ਰਹੀ ਹੈ, ਚਾਹੇ ਉਹ ਨੌਜਵਾਨ ਹੋਵੇ ਜਾਂ ਕਿਸਾਨ। ਇਸ ਦੇ ਨਾਲ ਹੀ ਰਾਹੁਲ ਗਾਂਧੀ ਨੇ ਜਾਤੀ ਜਨਗਣਨਾ ਦਾ ਮੁੱਦਾ ਵੀ ਉਠਾਇਆ। ਰਾਹੁਲ ਨੇ ਜਿਵੇਂ ਹੀ ਜਾਤੀ ਜਨਗਣਨਾ ਦੀ ਗੱਲ ਕੀਤੀ ਤਾਂ ਉਹਨਾਂ ਨੇ ਇੱਕ ਉਦਾਹਰਨ ਦਿੱਤੀ, ਜਿਸ ਤੇ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਸਿਰ ਫੜ ਲਿਆ। ਦਰਅਸਲ ਰਾਹੁਲ ਗਾਂਧੀ ਨੇ ਬਜਟ ਹਲਵਾ ਸਮਾਰੋਹ ਦੀ ਫੋਟੋ ਦਿਖਾਈ। ਰਾਹੁਲ ਨੇ ਕਿਹਾ, ਇਸ ਫੋਟੋ 'ਚ ਕੋਈ ਪਿਛੜਾ, ਦਲਿਤ ਜਾਂ ਆਦੀਵਾਸੀ ਅਧਿਕਾਰੀ ਨਜ਼ਰ ਨਹੀਂ ਆ ਰਿਹਾ। ਇਹ ਸੁਣ ਕੇ ਨਿਰਮਲਾ ਹੱਸ ਪਈ ਅਤੇ ਫਿਰ ਰਾਹੁਲ ਨੇ ਕਿਹਾ ਕਿ ਦੇਸ਼ ਦਾ ਹਲਵਾ ਵੰਡਿਆ ਜਾ ਰਿਹਾ ਹੈ ਅਤੇ ਵਿੱਤ ਮੰਤਰੀ ਹੱਸ ਰਹੇ ਹਨ। ਰਾਹੁਲ ਨੇ ਅੱਗੇ ਕਿਹਾ ਕਿ ਵੀਹ ਅਫਸਰਾਂ ਨੇ ਹਲਵਾ ਬਣਾ ਕੇ ਆਪਣੇ ਵੀਹ ਲੋਕਾਂ ਵਿੱਚ ਵੰਡਿਆ। ਜਿਹੜੇ ਬਜਟ ਬਣਾ ਰਹੇ ਹਨ ਉਹੀ ਦੋ ਤਿੰਨ ਫੀਸਦੀ ਲੋਕ ਹਨ। ਅਸੀਂ ਜਾਤੀ ਜਨਗਣਨਾ ਕਰਵਾ ਕੇ ਇਸ ਅਸਮਾਨਤਾ ਨੂੰ ਖਤਮ ਕਰਾਂਗੇ। ਰਾਹੁਲ ਗਾਂਧੀ ਦੀਆਂ ਇਹ ਗੱਲਾਂ ਸੁਣ ਕੇ ਸਦਨ 'ਚ ਬੈਠੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਸਿਰ ਫੜ ਲਿਆ। ਸੀਤਾਰਮਨ ਦੀ ਇਹ ਪ੍ਰਤੀਕਿਰਿਆ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਰਾਹੁਲ ਗਾਂਧੀ ਨੇ ਮਹਾਭਾਰਤ ਯੁੱਧ ਵਿੱਚ ਚੱਕਰਵਿਊ ਬਣਾ ਕੇ ਅਭਿਮਨਿਊ ਦੇ ਕਤਲ ਦਾ ਜ਼ਿਕਰ ਕੀਤਾ। ਰਾਹੁਲ ਨੇ ਕਿਹਾ, ਛੇ ਲੋਕ ਕਰਨ, ਦਰੋਣਾਚਾਰ, ਦੁਸ਼ਾਸਨ, ਅਸ਼ਵਥਾਮਾ, ਕਿਰਪਾ, ਸ਼ਕੂਨੀ ਅਤੇ ਦੁਰਯੋਧਨ ਨੇ ਮਿਲ ਕੇ ਅਭਿਮਨਿਊ ਦਾ ਕਤਲ ਕੀਤਾ ਸੀ। ਅੱਜ ਵੀ ਛੇ ਲੋਕਾਂ ਨੇ ਦੇਸ਼ ਨੂੰ ਆਪਣੇ ਚੱਕਰਵਿਊ ਵਿੱਚ ਫਸਾ ਕੇ ਰੱਖਿਆ ਹੋਇਆ ਹੈ। ਇਹ ਛੇ ਲੋਕ ਹਨ ਨਰਿੰਦਰ ਮੋਦੀ, ਅਮਿਤ ਸ਼ਾਹ, ਅਜੀਤ ਡੋਵਾਲ, ਮੋਹਨ ਭਾਗਵਤ, ਅੰਬਾਨੀ ਅਤੇ ਅਡਾਨੀ। ਉਹਨਾਂ ਕਿਹਾ, ਬਜਟ ਵਿੱਚ ਜਾਤੀ ਜਨਗਣਨਾ ਦੀ ਗੱਲ ਉੱਠੇ। ਪਚਾਨਵੇਂ ਫੀਸਦ ਲੋਕ ਜਾਤੀ ਜਨਗਣਨਾ ਚਾਹੁੰਦੇ ਹਨ, ਦਲਿਤ ਚਾਹੁੰਦੇ ਹਨ, ਆਦੀਵਾਸੀ ਚਾਹੁੰਦੇ ਹਨ, ਪਿਛੜਾ ਵਰਗ ਜਾਤੀ ਜਨਗਣਨਾ ਚਾਹੁੰਦਾ ਹੈ, ਕਿਉਂਕਿ ਇਹਨਾਂ ਲੋਕਾਂ ਨੂੰ ਲੱਗਦਾ ਹੈ ਕਿ ਸਾਡੀ ਭਾਗੀਦਾਰੀ ਕਿੰਨੀ ਹੈ। ਉਹਨਾਂ ਵਿੱਤ ਮੰਤਰੀ ਤੇ ਨਿਸ਼ਾਨਾ ਸਾਧਦੇ ਹੋਏ ਕਿਹਾ ਕਿ ਤੁਸੀਂ ਲੋਕ ਹਲਵਾ ਖਾ ਰਹੇ ਹੋ ਅਤੇ ਬਾਕੀ ਲੋਕਾਂ ਨੂੰ ਹਲਵਾ ਮਿਲ ਵੀ ਨਹੀਂ ਰਿਹਾ। ਰਾਹੁਲ ਗਾਂਧੀ ਨੇ ਜੋਨੀ ਬਾਬਾ ਵਾਂਗੂ ਕਿਹਾ ਕਿ ਵਿੱਤ ਮੰਤਰੀ ਹੱਸ ਰਹੀ ਹੈ, ਕਮਾਲ ਦੀ ਗੱਲ ਹੈ, ਇਹ ਹੱਸਣ ਵਾਲੀ ਤਾਂ ਗੱਲ ਹੀ ਨਹੀਂ ਸੀ। ਰਾਹੁਲ ਨੇ ਅੱਗੇ ਕਿਹਾ ਕਿ ਜਾਤੀ ਜਨਗਣਨਾ ਨਾਲ ਦੇਸ਼ ਬਦਲ ਜਾਵੇਗਾ। ਤੁਹਾਡੀ ਰਾਹੁਲ ਗਾਂਧੀ ਦੇ ਬਿਆਨ ਤੇ ਕੀ ਰਾਏ ਹੈ, ਸਾਨੂੰ ਕਮੈਂਟ ਕਰਕੇ ਦੱਸੋ ਅਤੇ ਜੁੜੇ ਰਹੋ ਇੰਡਿਆ ਨਿਊਜ਼ ਪੰਜਾਬ ਦੇ ਨਾਲ। ਧੰਨਵਾਦ।